ਜੀ ਕਿੱਦਾਂ ਤੁਸੀਂ ਸਾਰੇ? ਹਾਂਜੀ, ਜਿਵੇਂ ਤੁਸੀਂ ਜਾਣਦੇ ਹੋ ਸਾਰੇ ਜਣੇ ਕਿ ਦੀਵਾਲੀ ਆ ਜਿਹੜੀ ਉਹ ਨੇੜੇ ਆ ਰਹੀ ਆ ਤੇ ਸਾਰਿਆਂ ਨੇ ਜਿਹੜੀ ਘਰਾਂ ਦੀ ਸਫਾਈ ਸ਼ੁਰੂ ਕਰਤੀ ਆ ਤੇ ਆਪਾਂ ਵੀ ਚੁੱਲ੍ਹੇ ਹਾਰਿਆਂ ਨੂੰ ਮਿੱਟੀ ਲਾਉਣੀ ਸ਼ੁਰੂ ਕਰਤੀ ਆ। ਇੱਧਰ ਚੁੱਲ੍ਹਾ ਬਣਿਆ ਹੋਇਆ ਤੇ ਇੱਧਰ ਚੁਰ ਬਣੀ ਹੋਈ। ਵੈਸੇ ਤਾਂ ਇਹ ਪੱਕੇ ਸੀਗੇ ਸੀਮੈਂਟ ਦੇ ਤੇ ਪਰ ਜਿਹੜੇ ਕੀ ਆ ਮੀਂਹਾਂ ਕਰਕੇ ਇਹਨਾਂ ਦਾ ਸੀਮੈਂਟ ਵੀ ਖੁਰ ਗਿਆ, ਇੱਦਾਂ ਇਹਨਾਂ ਦੇ ਵਿੱਚ ਤਰੇੜਾਂ ਬਣ ਗਈਆਂ ਤੇ ਹੁਣ ਜਿਹੜੀ ਆਪਾਂ ਇਹਨਾਂ ਦੇ ਉੱਪਰ ਮਿੱਟੀ ਲਾ ਕੇ ਪੋਚਾ ਲਾਵਾਂਗੇ ਤੇ ਫਿਰ ਇਹ ਬਹੁਤ ਸੋਹਣੇ ਬਣ ਜਾਣਗੇ। ਪਹਿਲਾਂ ਵੀ ਜਦੋਂ ਦੀਵਾਲੀ ਵਗੈਰਾ ਕੋਈ ਫੈਸਟੀਵਲ ਹੁੰਦਾ ਸੀ ਤੇ ਉਦੋਂ ਲੇਡੀਜ਼ ਜਿਹੜੀਆਂ ਕਿ ਚੁੱਲ੍ਹਿਆਂ ਨੂੰ ਮਿੱਟੀ ਲਾਉਂਦੇ ਹੁੰਦੇ, ਪੋਚਾ ਦਿੰਦੇ ਹੁੰਦੇ। ਤੇ ਜਿਹੜੇ ਰੈਗੂਲਰ ਚੁੱਲ੍ਹਿਆਂ ਉੱਪਰ ਕੰਮ ਕਰਦੇ ਆ, ਉਹਨਾਂ ਨੂੰ ਤਾਂ ਇਹ ਥੋੜ੍ਹੇ ਟਾਈਮ ਬਾਅਦ ਹੀ ਇਹਨਾਂ ਨੂੰ ਮਿੱਟੀ ਲਾਉਣੀ ਪੈਂਦੀ ਆ, ਕਿਉਂਕਿ ਇਹ ਜਿਹੜੇ ਮਿੱਟੀ ਆ ਵਿੱਚੋਂ ਭੁਰ ਜਾਂਦੀ ਆ। ਇੱਧਰ ਬੱਠਲ ਦੇ ਵਿੱਚ ਆਪਾਂ ਮਿੱਟੀ ਦੇ ਵਿੱਚ ਤੂੜੀ ਦੀ ਜਿਹੜੀ ਰੀਣ ਆ ਉਹ ਮਿਕਸ ਕੀਤੀ ਹੋਈ ਆ ਤੇ ਇੱਧਰ ਜਿਹੜੀ ਕੀ ਆ ਮਿੱਟੀ ਲੱਗ ਰਹੀ ਆ ਦੋਨਾਂ ਨੂੰ। ਇਹਨਾਂ ਨੂੰ ਪਹਿਲਾਂ ਆਪਾਂ ਚੁੱਲ੍ਹੇ ਨੂੰ ਤੇ ਚੁਰ ਨੂੰ ਮਿੱਟੀ ਲਾਵਾਂਗੇ। ਮਿੱਟੀ ਲਾਉਣ ਤੋਂ ਬਾਅਦ ਫਿਰ ਇਹਨਾਂ ਦੇ ਉੱਪਰ ਜਿਹੜਾ ਕਿ ਆਪਾਂ ਪਾਂਡੋ ਦਾ ਪੋਚਾ ਲਾਵਾਂਗੇ। ਪਹਿਲਾਂ ਇਹ ਮਿੱਟੀ ਚੰਗੀ ਤਰ੍ਹਾਂ ਸੁੱਕ ਜੂਗੀ ਇੱਕ ਦੋ ਦਿਨਾਂ ਦੇ ਵਿੱਚ ਤੇ ਫਿਰ ਇਹਨਾਂ ਦੇ ਉੱਪਰ ਆਪਾਂ ਜਿਹੜਾ ਪੋਚਾ ਲਾਵਾਂਗੇ ਮਿੱਟੀ ਦਾ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇੱਦਾਂ ਜਿਹੜੀ ਕੀ ਹੈ ਪਾਣੀ ਦਾ ਹੱਥ ਲਾ ਕੇ ਗਿੱਲਾ ਕਰਕੇ ਫਿਰ ਜਿਹੜੀ ਇਹ ਮਿੱਟੀ ਲਾਈ ਜਾਂਦੀ ਆ। ਦਿਖਾਉਂਦੇ ਆਪਾਂ ਤੁਹਾਨੂੰ। ਮਿੱਟੀ ਆਪਾਂ ਲਾ ਕੇ ਰੱਖ ਦੇਣੀ ਆ, ਜਦੋਂ ਇਹ ਸੁੱਕ ਗਏ ਤੇ ਫਿਰ ਜਿਹੜਾ ਕੀ ਆਪਾਂ ਇਹਨਾਂ ਦੇ ਉੱਪਰ ਪਾਂਡੋ ਮਿੱਟੀ ਦਾ ਪੋਚਾ ਲਾਵਾਂਗੇ। ਚੁੱਲ੍ਹੇ ਵਾਲੀ ਸਾਈਡ ਆ ਜਿਹੜੀ ਮਿੱਟੀ ਲਾਤੀ ਆ ਤੇ ਹੁਣ ਇੱਧਰੋਂ ਚੁਰ ਵਾਲੀ ਸਾਈਡ ਨੂੰ ਲਾ ਰਹੇ ਆ। ਵਿੱਚ ਵੀ ਲਾਉਣੀ ਆ ਇਹਨਾਂ ਦੇ?
ਨਹੀਂ ਨਹੀਂ, ਵਿੱਚ ਨਹੀਂ।
ਵਿੱਚ ਨਹੀਂ ਲਾਉਣੀ? ਅੱਛਾ, ਇਹਦੇ ਨਹੀਂ ਲਾਉਣੀ?
ਇਹਦੇ ਤਾਂ ਲੱਗੀ ਹੋਈ ਸੀ।
ਅੱਛਾ, ਸੀਮੈਂਟ ਲੱਗਿਆ ਕਰਕੇ। ਹਾਂਜੀ, ਦੇਖ ਸਕਦੇ ਹੋ ਤੁਸੀਂ, ਆਪਾਂ ਮਿੱਟੀ ਜਿਹੜੀ ਚੁਰ ਤੇ ਚੁੱਲ੍ਹੇ ਨੂੰ ਲਾਤੀ ਆ। ਪਹਿਲਾਂ ਆਪਾਂ ਮੋਟੀ ਮੋਟੀ ਮਿੱਟੀ ਲਾਈ ਸੀ ਤੇ ਹੁਣ ਆਪਾਂ ਵਧੀਆ ਬਰੀਕ ਮਿੱਟੀ ਲਾਤੀ ਆ ਚੁੱਲ੍ਹੇ ਨੂੰ। ਦੇਖ ਸਕਦੇ ਹੋ ਤੁਸੀਂ, ਤੇ ਚੁੱਲ੍ਹੇ ਤੇ ਚੁਰ ਦੋਨਾਂ ਨੂੰ ਲਾਤੀ ਆ ਤੇ ਹੁਣ ਆਪਾਂ ਇਹਦੇ ਸੁੱਕਣ ਦੀ ਜਿਹੜੀ ਕੀ ਆ ਵੇਟ ਕਰਾਂਗੇ। ਸੁੱਕਣ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਉੱਪਰ ਪੋਚਾ ਫੇਰਾਂਗੇ। ਕੌਣ ਕੌਣ ਦੀਵਾਲੀ ਲਈ ਇਦਾਂ ਤਿਆਰ ਕਰ ਰਿਹਾ ਹੈਗਾ? ਹਾਂਜੀ, ਜਿਹੜਾ ਆਪਣੀ ਮਿੱਟੀ ਸੁੱਕ ਗਈ ਸੀ ਤੇ ਹੁਣ ਆਪਾਂ ਪੋਚਾ ਲਾਤਾ। ਪੋਚਾ ਇੱਧਰ ਬਾਲਟੀ ਦੇ ਵਿੱਚ ਆਪਣਾ ਭਿਉਂਤਾ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਹੁਣ ਜਦੋਂ ਇਹ ਪੋਚਾ ਸੁੱਕ ਜੂਗਾ ਤਾਂ ਆਪਾਂ ਜਿਹੜਾ ਕੀ ਆ ਇਹਨਾਂ ਦੇ ਉੱਤੇ ਆਪਦਾ ਕੰਮ ਚਾਲੂ ਕਰ ਸਕਦੇ ਹਾਂ।